Mera SatGuru Nanak channel subscribe ਕਰ ਲਿਓ ਸੰਗਤ ਜੀ, ਵੀਡੀਓ ਨੂੰ ਸ਼ੇਅਰ ਕਰਿਓ। ਸਾਧ ਸੰਗਤ, ਆਪਾਂ ਅੱਜ ਜਿਹੜੀਆਂ ਬੇਨਤੀਆਂ ਸਾਂਝੀਆਂ ਕਰਾਂਗੇ, ਸਾਧ ਸੰਗਤ, ਇਹ ਉਹਨਾਂ ਦੇ ਲਈ ਨੇ ਜਿਹਨਾਂ ਦੇ ਘਰ ਔਲਾਦ ਨਹੀਂ ਹੋ ਰਹੀ, ਬੱਚਾ ਨਹੀਂ ਹੋ ਰਿਹਾ, ਤੇ ਉਹਨਾਂ ਨੂੰ ਕੀ ਕਰਨਾ ਚਾਹੀਦਾ ਹੈ। ਕੁਝ ਸਾਵਧਾਨੀਆਂ, ਕੁਝ ਆਯੁਰਵੈਦਿਕ ਇਲਾਜ ਔਰ ਕਿਤੇ ਨਾ ਕਿਤੇ ਇੱਕ ਵੱਡੀ ਜਿਹੜੀ ਗੱਲ ਹੈ ਉਹ ਭਰੋਸੇ ਦੀ ਹੈ, ਜੋ ਆਪਾਂ ਇਸ ਵਿਸ਼ੇ ਦੇ ਵਿੱਚ ਸਮਝਣ ਦਾ ਯਤਨ ਕਰਾਂਗੇ। ਸਤਿਗੁਰੂ ਜੀ ਕਿਰਪਾ ਕਰਨ। ਪਹਿਲਾਂ ਤੇ ਫਤਿਹ ਬੁਲਾਓ, ਸਾਰੀ ਸੰਗਤ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ, ਇੱਥੇ ਆਪਾਂ ਵੇਖਿਆ ਹੋਏਗਾ ਕਈ ਜਿਹੜੇ ਇਹੋ ਜਿਹੇ ਜੋੜੇ ਨੇ ਜਿਹੜੇ ਮਾਂ-ਬਾਪ ਬਣਨ ਲਈ ਤਰਸਦੇ ਪਏ ਨੇ। ਸਾਧ ਸੰਗਤ, ਇਹ ਨੁਸਖਾ ਆਯੁਰਵੈਦਿਕ ਗ੍ਰੰਥਾਂ ਦੇ ਵਿੱਚ ਦੱਸਿਆ ਗਿਆ ਹੈ ਤੇ 100% ਜਿਹੜਾ ਹੈ ਇਹ ਸ਼ਰਤੀਆ ਨੁਸਖਾ ਹੈ, ਇਹਦੇ ਵਿੱਚ ਕੋਈ ਸ਼ੱਕ ਨਹੀਂ ਹੈ। ਸਾਧ ਸੰਗਤ, ਇਹ ਕਈ ਲੋਕਾਂ ਨੇ ਅਪਣਾਇਆ, ਗੁਰੂ ਸਾਹਿਬ ਨੇ ਕਈਆਂ ਤੇ ਕਿਰਪਾ ਕੀਤੀ ਔਰ ਬੜੇ ਜਿਹੜੇ ਇਹੋ ਜਿਹੇ ਜੋੜੇ ਸੀ ਬੇਔਲਾਦ, ਜਿਨ੍ਹਾਂ ਨੇ ਮਾਂ-ਬਾਪ ਬਣਨ ਦਾ ਸੁਪਨਾ ਪੂਰਾ ਕਰ ਲਿਆ। ਬਸ਼ਰਤੇ ਮਰਦ ਤੇ ਔਰਤ ਦੋਨਾਂ ਦੀਆਂ ਸਾਰੀਆਂ ਰਿਪੋਰਟਸ ਠੀਕ ਹੋਣ, ਪਰ ਫਿਰ ਵੀ ਕਿਤੇ ਨਾ ਕਿਤੇ ਕੁਝ ਦਿੱਕਤਾਂ ਜਿਹੜੀਆਂ ਨੇ ਜ਼ਰੂਰ ਆਉਂਦੀਆਂ ਨੇ। ਸਾਧ ਸੰਗਤ, ਪਹਿਲਾਂ ਇਸ ਨੁਸਖੇ ਬਾਰੇ ਜਾਣ ਲਿਓ। ਸੇਵਾ ਸਮਝ ਕੇ ਆਪਾਂ ਇਸ ਚੀਜ਼ ਨੂੰ ਜਿਹੜਾ ਹੈ ਉਹ ਸਾਂਝਾ ਕਰ ਰਹੇ ਹਾਂ ਪਹਿਲਾਂ ਇਸ ਕਰਕੇ, ਔਰ ਬਾਕੀ ਦੀਆਂ ਬੇਨਤੀਆਂ ਆਪਾਂ ਬਾਅਦ ਵਿੱਚ ਕਰਾਂਗੇ। ਤੁਸੀਂ ਕਰਨਾ ਕੀ ਹੈ, ਨਾਗ ਕੇਸਰ, ਕਾਲੀ ਮਿਰਚ, ਸੁੱਕੀ ਅਦਰਕ, ਸੁੰਢ, ਪਿਪਲੀ, ਲੌਂਗ ਪੀਪਰ ਵੀ ਜਿਹਨੂੰ ਕਹਿ ਦਿੰਦੇ ਨੇ, ਸਾਰੀਆਂ ਚੀਜ਼ਾਂ 7-7 ਗ੍ਰਾਮ ਲੈ ਕੇ ਉਹਨੂੰ ਚੰਗੀ ਤਰ੍ਹਾਂ ਕੁੱਟ ਕੇ ਜਿਹੜਾ ਹੈ ਪਾਊਡਰ ਬਣਾ ਲੈਣਾ, ਉਹਨੂੰ ਪੀਸ ਲੈਣਾ ਹੈ ਤੇ ਅੱਧਾ ਚਮਚ ਚੂਰਨ ਰੂਪ ਦੇ ਵਿੱਚ ਉਹਨੂੰ ਬਣਾ ਲੈਣਾ। ਅੱਧਾ ਚਮਚ ਰੋਜ਼ ਇੱਕ ਚਮਚ ਦੇਸੀ ਘਿਓ ਦੇ ਵਿੱਚ ਮਿਲਾ ਕੇ 7 ਦਿਨ ਖਾਲੀ ਪੇਟ ਲੈਣਾ ਹੈ। ਤੇ ਮੇਰੀਆਂ ਭੈਣਾਂ, ਜਿਨ੍ਹਾਂ ਨੂੰ ਆਪਾਂ ਵੇਖ ਸਕਦੇ ਹਾਂ ਜੋ ਸਰੀਰ ਦੀ ਮਹਾਮਾਰੀ ਹੈ, ਪੀਰੀਅਡ ਖਤਮ ਹੋਣ ਦੇ ਅਗਲੇ ਦਿਨ ਸ਼ੁਰੂ ਇਸ ਨੂੰ ਕਰਨਾ ਚਾਹੀਦਾ ਹੈ। ਇਹ 2 ਜਾਂ 3 ਦਿਨ ਛੱਡ ਕੇ ਜਿਹੜਾ ਹੈ ਸਾਨੂੰ ਆਪਣਾ ਜਿਹੜਾ ਬੱਚਾ ਹੈ ਉਹਨੂੰ ਟਰਾਈ ਕਰਦੇ ਰਹਿਣਾ ਚਾਹੀਦਾ ਹੈ। 20 ਮਿੰਟ ਬਾਅਦ ਆਪਾਂ ਕੁਝ ਵੀ ਖਾ ਪੀ ਸਕਦੇ ਹਾਂ। ਇਹਨੂੰ ਜ਼ਰੂਰ ਸਮਝਿਓ। ਇਹ ਵਿਸ਼ਾ ਜਿਹੜਾ ਨਾ ਥੋੜ੍ਹਾ ਜਿਹਾ ਕੰਪਲੀਕੇਟਡ ਹੈ, ਥੋੜ੍ਹੀਆਂ ਜਿਹੀਆਂ ਗੱਲਾਂ ਇਹਦੇ ਵਿੱਚ ਹਾਈਡ ਨੇ। ਆਪਾਂ ਇਹਨਾਂ ਨੂੰ ਜਿਹੜਾ ਹੈ ਉਹ ਬਹੁਤਾ ਬਿਆਨ ਜਿਹੜਾ ਖੁੱਲ੍ਹ ਕੇ ਨਹੀਂ ਕਰ ਸਕਾਂਗੇ। ਸਾਧ ਸੰਗਤ, ਉਹਦਾ ਕਾਰਨ ਇਹ ਵੇ ਕਿ ਕੁਝ ਚੀਜ਼ਾਂ ਉਹ ਨੇ ਜੋ ਬਿਲਕੁਲ ਅਸੀਂ ਅੰਦਰ ਸਮੋ ਕੇ ਰੱਖ ਸਕਦੇ ਹਾਂ, ਉਹਨਾਂ ਨੂੰ ਬਾਹਰ ਕੱਢਾਂਗੇ ਤੇ ਸ਼ਾਇਦ ਉਹਨਾਂ ਚੀਜ਼ਾਂ 'ਤੇ ਬਹੁਤ ਵੱਡੇ ਇਸ਼ੂਜ਼ ਖੜ੍ਹੇ ਹੋ ਜਾਣਗੇ। ਤੇ ਇਹ ਚੀਜ਼ਾਂ ਜਿਹੜੀਆਂ ਨੇ, ਨੁਸਖਾ ਆਯੁਰਵੈਦਿਕ ਨੁਸਖਾ ਹੈ ਤੇ ਕਈ ਲੋਕ ਇਹ ਤੋਂ ਫਾਇਦਾ ਖੱਟ ਚੁੱਕੇ ਨੇ। ਬੜੇ ਲੋਕਾਂ ਨੇ ਜਿਹੜਾ ਹੈ ਆਪਣੇ ਮਾਂ-ਬਾਪ ਬਣਨ ਦਾ ਸੁਪਨਾ ਸਾਕਾਰ ਕੀਤਾ ਹੈ। ਮਾਤਾਵਾਂ, ਭੈਣਾਂ ਪੀਰੀਅਡ ਖਤਮ ਹੋਣ ਦੇ ਅਗਲੇ ਦਿਨ ਇਹ ਨੁਸਖਾ ਜਿਹੜਾ ਹੈ ਉਹ ਸ਼ੁਰੂ ਕਰ ਦੇਣ ਤੇ ਟਰਾਈ ਕਰਦੇ ਰਹੋ ਤੇ 20 ਮਿੰਟ ਬਾਅਦ ਇਸ ਨੂੰ ਖਾਣ ਤੋਂ ਬਾਅਦ ਕੁਝ ਵੀ ਆਪਾਂ ਖਾ ਪੀ ਸਕਦੇ ਹਾਂ, ਕੋਈ ਮਨਾਹੀ ਨਹੀਂ ਹੈਗੀ। ਤੇ ਹੁਣ ਜਿਹੜੀ ਅਸਲੀ ਗੱਲ ਹੈ, ਹੌਸਲਾ ਨਾ ਛੱਡੋ, ਪਰਮਾਤਮਾ 'ਤੇ ਭਰੋਸਾ ਰੱਖੋ ਤੇ ਬਹੁਤ ਜਲਦ ਪਰਮਾਤਮਾ ਕਿਰਪਾ ਕਰਨਗੇ, ਤੁਹਾਨੂੰ ਬੱਚੇ ਦੀ ਜਿਹੜੀ ਦਾਤ ਹੈ ਉਹ ਮਿਲੇਗੀ, ਜ਼ਰੂਰ ਮਿਲੇਗੀ। ਤੇ ਇਹ ਗੱਲ ਜਿਹੜੀ ਹੈ ਉਹ ਤੁਸੀਂ ਸ਼ਾਇਦ ਇਹ ਜਾਣਕਾਰੀ ਹਾਸਲ ਕੀਤੀ ਹੋਏਗੀ, ਭੈਣ ਨਵਜੋਤ ਕੌਰ ਜਿਹੜੇ ਮੋਗੇ ਤੋਂ ਨੇ, ਉਹਨਾਂ ਨੇ ਨੁਸਖਾ ਜਿਹੜਾ ਹੈ ਸਾਂਝਾ ਕੀਤਾ ਸੀ, ਜਿਹਦੇ ਨਾਲ ਬਹੁਤ ਸਾਰੇ ਵੀਰ ਭੈਣਾਂ ਨੇ ਔਲਾਦ ਪ੍ਰਾਪਤੀ ਦਾ ਸੁੱਖ ਪ੍ਰਾਪਤ ਕੀਤਾ। ਸਾਧ ਸੰਗਤ, ਇੱਕ ਗੱਲ ਇਹ ਵੀ ਹੈ ਕਿ ਗੱਲ ਭਰੋਸਾ ਹੈ, ਜੇ ਭਰੋਸਾ ਹੈ ਤਾਂ ਬਹੁਤ ਕੁਝ ਹੈ, ਕਿਉਂਕਿ ਭਰੋਸੇ ਤੋਂ ਬਿਨਾਂ ਕੁਝ ਵੀ ਨਹੀਂ ਹੋ ਸਕਦਾ। ਸਾਧ ਸੰਗਤ, ਜੇ ਤੇ ਪਰਮਾਤਮਾ ਤੇ ਭਰੋਸਾ ਹੈ ਵੀ ਸਤਿਗੁਰੂ ਝੋਲੀ ਭਰਨਗੇ, ਸਤਿਗੁਰ ਸੱਚੇ ਪਾਤਸ਼ਾਹ ਜੀ ਸਾਡੀ ਝੋਲੀ ਦੇ ਵਿੱਚ ਦਾਤ ਪਾਉਣਗੇ, ਤਾਂ ਜ਼ਰੂਰ ਕਿਰਪਾ ਹੁੰਦੀ ਹੈ। ਕਹਿੰਦੇ ਹੁੰਦੇ ਆ ਸਿਆਣੇ ਵੀ ਜੇਕਰ ਗੁਰੂ ਦੀ ਕਿਰਪਾ ਹੋ ਜਾਏ ਤੇ ਸਾਧ ਸੰਗਤ ਫਿਰ ਤਾਂ ਥੋੜ੍ਹੀ ਜਿਹੀ ਇੱਕ ਕਿਣਕਾ ਮਾਤਰ ਜਿਹੜੀ ਹੈ ਉਹ ਚੰਗਿਆਰੀ ਚਾਹੀਦੀ ਹੈ। ਕਹਿੰਦੇ ਜੇ ਕਿਰਪਾ ਹੋ ਜਾਏ ਫਿਰ ਇਹ ਨਹੀਂ ਪਤਾ ਵੀ ਸਵਾਹ ਦੀ ਚੁਟਕੀ ਤੋਂ ਹੋ ਜਾਏ, ਜੇ ਹੋਵੇ ਨਾ ਤੇ ਮਹਿੰਗੀਆਂ ਮਹਿੰਗੀਆਂ ਦਵਾਈਆਂ ਖਾਏ ਤੇ ਵੀ ਫਿਰ ਜਿਹੜੀ ਹੈ ਉਹ ਸਾਨੂੰ ਸੁੱਖ ਨਹੀਂ ਮਿਲਦਾ। ਤੇ ਕਹਿਣ ਤੋਂ ਭਾਵ ਇਹ ਵੇ ਕਿ ਸਤਿਗੁਰੂ ਤੇ ਭਰੋਸਾ ਰੱਖ ਕੇ ਤੇ ਆਪਾਂ ਨੂੰ ਇਹ ਇੱਕ ਡਾਕਟਰੀ ਤੌਰ ਤੇ ਨੁਸਖਾ ਜਿਹੜਾ ਹੈ ਉਹ ਵਰਤਣਾ ਚਾਹੀਦਾ ਹੈ। ਸਾਧ ਸੰਗਤ, ਬਹੁਤ ਸਾਰੇ ਜਿਹੜੇ ਲੋਕ ਨੇ ਉਹ ਇਸ ਨੂੰ ਕਰ ਚੁੱਕੇ ਨੇ ਔਰ ਗੁਰੂ ਤੇ ਭਰੋਸਾ ਧਰ ਕੇ। ਜਦੋਂ ਭਰੋਸਾ ਨਾ ਹੋਵੇ ਫਿਰ ਆਪਾਂ ਕਹਿੰਦੇ ਹਾਂ ਵੀ ਬਾਬਾ ਜੀ ਫਲਾਣਿਆਂ ਕੋਲੇ ਜਾਓ ਜੀ, ਉਹਨਾਂ ਕੋਲੇ ਜਾਓ ਜੀ। ਜਿਹੜੇ ਬਾਬੇ ਦੇ ਆਪਣੇ ਔਲਾਦ ਨਹੀਂ ਹੁੰਦੀ, ਆਪਾਂ ਉਹਦੇ ਤੋਂ ਜਾ ਕੇ ਆਸ ਲਾਉਂਦੇ ਹਾਂ ਵੀ ਸਾਨੂੰ ਸ਼ਾਇਦ ਔਲਾਦ ਦੇ ਦੇ। ਬਾਬਾ ਜੀ, ਕਈ ਕਹਿੰਦੇ ਬਾਬਾ ਜੀ ਸਾਡੇ ਕੁੜੀਆਂ ਹੀ ਹੋ ਗਈਆਂ, ਕਿਰਪਾ ਕਰੋ ਬਾਬਾ ਜੀ, ਰਹਿਮਤ ਕਰੋ ਤੇ ਬਾਬਾ ਜੀ ਮੁੰਡਾ ਬਖਸ਼ ਦਿਓ। ਤੇ ਬਾਬੇ ਦੇ ਆਪ ਭਾਵੇਂ ਧੀਆਂ ਹੋਣ ਤੇ ਉਹ ਦੂਜਿਆਂ ਨੂੰ ਮੁੰਡੇ ਦਿੰਦਾ ਫਿਰਦਾ ਹੁੰਦਾ। ਸਾਧ ਸੰਗਤ, ਕਹਿਣ ਤੋਂ ਭਾਵ ਵੀ ਪਖੰਡੀਆਂ ਕੋਲੇ ਅਸੀਂ ਜਾ ਕੇ ਆਪਣਾ ਧਨ ਤੇ ਪੈਸਾ, ਦੌਲਤ ਜਿਹੜੀ ਹੈ, ਸਮਾਂ ਤੇ ਸਭ ਕੁਝ ਬਰਬਾਦ ਕਰਨੇ ਆ। ਤੇ ਇਹੋ ਜਿਹੇ ਲੋਕਾਂ ਤੋਂ ਸੁਚੇਤ ਰਹੋ, ਕੇਵਲ ਗੁਰੂ ਗ੍ਰੰਥ ਸਾਹਿਬ ਜੀ ਤੇ ਭਰੋਸਾ ਰੱਖੋ।
ਗੁਰੂ ਅੱਗੇ ਅਰਦਾਸ ਕਰੋ ਕਿ ਸਤਿਗੁਰੂ ਤੂੰ ਹੀ ਝੋਲੀ ਭਰਨੀ ਹੈ, ਪਾਤਸ਼ਾਹ ਜੀ ਤੂੰ ਹੀ ਝੋਲੀ ਭਰਨੀ ਹੈ, ਸਤਿਗੁਰੂ ਕਿਰਪਾ ਕਰੋ, ਸਤਿਗੁਰੂ ਜੀ ਮਿਹਰ ਕਰੋ, ਪਾਤਸ਼ਾਹ ਜੀ ਸਤਿਗੁਰੂ ਜੀ ਐਸੀ ਮਿਹਰ ਕਰੋ ਕਿ ਮੈਨੂੰ ਕੁਝ ਹੋਰ ਜ਼ਰੂਰਤ ਨਾ ਪਵੇ ਕਿਤੇ ਜਾਣ ਦੀ, ਸਾਰਾ ਕੁਝ ਤੁਹਾਡੇ ਦਰ ਤੋਂ ਮਿਲ ਜੇ, ਸਾਰਾ ਕੁਝ ਤੁਹਾਡੀ ਕਿਰਪਾ ਰਹਿਮਤ ਦੇ ਦੁਆਰਾ ਮੈਨੂੰ ਪ੍ਰਾਪਤ ਹੋ ਜਾਏ। ਸਤਿਗੁਰੂ ਐਸੀ ਕਿਰਪਾ ਕਰੋ, ਪਾਤਸ਼ਾਹ ਜੀ ਐਸੀ ਰਹਿਮਤ ਕਰੋ, ਸਤਿਗੁਰੂ ਜੀ ਐਸੀ ਰਹਿਮਤ ਕਰੋ, ਸਤਿਗੁਰੂ ਜੀ ਐਸੀ ਕਿਰਪਾ ਕਰੋ, ਪਾਤਸ਼ਾਹ ਜੀ ਐਸੀ ਕਿਰਪਾ ਹੋ ਜਾਏ, ਸਤਿਗੁਰੂ ਐਸੀ ਰਹਿਮਤ ਹੋ ਜਾਏ, ਮੈਨੂੰ ਕਦੇ ਕਿਸੇ ਤੇ ਆਸ ਨਾ ਰੱਖਣੀ ਪਵੇ। ਪਾਤਸ਼ਾਹ ਤੁਹਾਡੀ ਕਿਰਪਾ, ਤੁਹਾਡੀ ਰਹਿਮਤ ਹੀ ਮੇਰੇ ਲਈ ਸਭ ਕੁਝ ਹੋਵੇ, ਸਭ ਕੁਝ ਹੋਵੇ। ਪਿਆਰਿਓ, ਜੇ ਗੁਰੂ ਤੇ ਭਰੋਸਾ ਰੱਖਾਂਗੇ ਤੇ ਸਤਿਗੁਰੂ ਜ਼ਰੂਰ ਝੋਲੀ ਭਰਨਗੇ, ਜੇ ਸਤਿਗੁਰੂ ਤੇ ਆਸ ਰੱਖਾਂਗੇ ਤੇ ਸਤਿਗੁਰੂ ਜ਼ਰੂਰ ਕਿਰਪਾ ਕਰਨਗੇ। ਜੇ ਆਸ ਹੀ ਆਪਾਂ ਤੋੜ ਦਿਆਂਗੇ, ਆਸ ਹੀ ਆਪਾਂ ਨਹੀਂ ਰੱਖਾਂਗੇ ਤੇ ਪਿਆਰਿਓ ਫਿਰ ਕੀ ਪ੍ਰਾਪਤ ਹੋਏਗਾ? ਫਿਰ ਕੁਝ ਵੀ ਨਹੀਂ ਮਿਲਣਾ, ਕੁਝ ਪ੍ਰਾਪਤ ਹੋਣਾ ਹੀ ਨਹੀਂ। ਤੇ ਸਾਧ ਸੰਗਤ ਫਿਰ ਅਸੀਂ ਕੀ ਚਾਹਾਂਗੇ, ਕੀ ਮੰਗਾਂਗੇ? ਸਾਧ ਸੰਗਤ ਇਸ ਕਰਕੇ ਆਸ ਰੱਖਣੀ ਹੈ ਗੁਰੂ ਤੇ ਰੱਖੋ, ਕਿਸੇ ਹੋਰ ਤੇ ਨਹੀਂ। ਭਰੋਸਾ ਗੁਰੂ ਤੇ ਬਣਾ ਕੇ ਚੱਲਦੇ ਰਹੋ, ਸਤਿਗੁਰੂ ਜ਼ਰੂਰ ਦਇਆਵਾਨ ਹੋਣਗੇ, ਮਿਹਰਬਾਨ ਹੋਣਗੇ। ਤੇ ਜਦੋਂ ਗੁਰੂ ਮਿਹਰਬਾਨ ਹੁੰਦਾ, ਗੁਰੂ ਦਇਆਵਾਨ ਹੁੰਦਾ, ਤੇ ਪਿਆਰਿਓ ਫਿਰ ਉੱਥੇ ਕਿਸੇ ਦੀ ਨਹੀਂ ਚੱਲਦੀ, ਇਹ ਗੱਲ ਯਾਦ ਰੱਖਿਓ। ਇੰਨੀ ਕੁ ਭਰੋਸਾ ਬਣਾ ਕੇ ਚੱਲਣ ਦੀ ਦਾਤ ਜਿਹੜੀ ਹੈ ਜ਼ਰੂਰ ਗੁਰੂ ਤੋਂ ਮੰਗਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ